ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਹਜ਼ੂਰੀ ਦੇ ਵਿੱਚ ਉਸ ਮਹਾਨ ਕੌਮੀ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹੋਏ ਪੰਥਕ ਲੀਡਰ ਸਾਹਿਬਾਨ, ਰਾਜਨੀਤਿਕ ਲੀਡਰ ਸਾਹਿਬਾਨ, ਪੂਰਾ ਸਮੁੱਚਾ ਪੰਥ ਖਾਲਸਾ, ਨੌਜਵਾਨ, ਸਾਰਿਆਂ ਨੂੰ ਸਤਿਗੁਰਾਂ ਨੂੰ ਅੱਗੇ ਸੀਸ ਝੁਕਾਉਂਦੇ ਹੋਏ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਮਹਾਨ ਯੋਧੇ ਦੀ ਯਾਦ ਦੇ ਵਿੱਚ ਜੁੜੇ ਆ ਜਿਹਨੇ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾਣ ਵਾਸਤੇ ਵੱਡੇ ਉਪਰਾਲੇ ਕੀਤੇ। ਥੋੜ੍ਹੇ ਸਮੇਂ ਦੇ ਵਿੱਚ ਇੱਕ ਧਰੂ ਤਾਰੇ ਵਾਂਗੂ ਉਹਨਾਂ ਨੇ ਆਪਣਾ ਨਾਮ ਪੰਥ ਦੇ ਵਿੱਚ ਬਣਾ ਲਿਆ। ਬਾਈ ਦੀਪ ਸਿੱਧੂ ਦੀ ਜਿਹੜੀ ਸੋਚ ਸੀ, ਕਿਹੜੀ ਸੋਚ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸੋਚ, ਮਾਨਸ ਕੀ ਜਾਤ ਸਭੇ ਏਕੇ ਹੈ ਪਹਿਚਾਨ, ਉਹਦਾ ਨਾਰਾ ਦੀਪ ਚਾਹੁੰਦਾ ਸੀ। ਆ ਕਿਤਾਬ ਇੱਕ ਰਿਲੀਜ਼ ਕੀਤੀ ਆ, ਇਹਦੇ ਵਿੱਚ ਕਈ ਪਹਿਲੂ ਨਹੀਂ ਹੈਗੇ, ਕਿਹਦੇ ਕਿਹਦੇ ਨਾਲ ਗੁਜ਼ਰਿਆ, ਉਹ ਕਿਹਦੇ ਕਿਹਦੇ ਨਾਲ ਬੈਠਿਆ, ਕਿਹਦੇ ਕਿਹਦੇ ਨਾਲ ਗੱਲਾਂ ਬਾਤਾਂ ਕਰੀਆਂ। ਇਹ ਤਾਂ ਜਦੋਂ ਫਿਰ ਕੋਈ ਬੋਲਦਾ ਫਿਰ ਪਤਾ ਲੱਗਦਾ ਵੀ ਕੀ ਗੱਲਬਾਤ ਹੋਈ। ਦੋਰਾਹੇ ਉਸ ਗੱਡੀ ਦੇ ਵਿੱਚ ਜਿਹਦੇ ਵਿੱਚ ਬਾਈ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ, ਅਸੀਂ ਟੱਕੀ ਸਾਹਿਬ ਪੜਾਅ ਲਾਇਆ ਸੀ। ਮੈਨੂੰ ਫੋਨ ਕਰਤਾ, ਬਾਬਾ ਜੀ ਆ ਜਾਓ ਮਿਲੀਏ। ਮੈਂ ਦੋਰਾਹੇ ਪਹੁੰਚ ਗਿਆ, ਅਸੀਂ ਵੀ ਚਲੇ ਗਏ ਉੱਥੇ। ਉਸੇ ਗੱਡੀ ਦੇ ਵਿੱਚ ਸਿਰਫ ਦੀਪ ਸਿੱਧੂ ਤੇ ਦਾਸ ਬੈਠਾ, ਇੱਕ ਡਰਾਈਵਰ ਸੀ ਉਹਦੇ ਨਾਲ, ਮੇਰੇ ਨਾਲ ਦੋ ਸਿੰਘ ਸੀ, ਉਹ ਬਾਹਰੇ ਖੜ੍ਹ ਗਏ। ਇੱਕ ਘੰਟਾ ਸਾਡੀ ਚਰਚਾ ਹੋਈ। ਉਹਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਸੀ। ਮੈਂ ਉਹਨੂੰ ਕਿਹਾ, ਦੀਪ ਸਿੱਧੂ ਇਲੈਕਸ਼ਨ ਦਾ ਸਮਾਂ ਚੱਲਦਾ ਹੈ, ਇਲੈਕਸ਼ਨ ਲੜੋ। ਉਹ ਕਹਿਣ ਲੱਗਿਆ, ਬਾਬਾ ਜੀ ਮੈਂ ਇਲੈਕਸ਼ਨ ਐਤਕੀ ਨਹੀਂ ਲੜਨੀ, ਜੇ ਲੜ ਗਏ ਇਲੈਕਸ਼ਨ ਲੜੀ ਮੈਂ ਹਾਰ ਜੂੰਗਾ, ਕਿਉਂਕਿ ਜਿਹੜੇ ਇਹ ਨੌਜਵਾਨ ਨੇ ਜਾਂ ਲੋਕ ਨੇ ਫੋਟੋਆਂ ਖਿਚਾਉਣ ਵਾਲੇ ਨੇ, ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ, ਪਰ ਇਹਨਾਂ ਨੇ ਆਪਾਂ ਨੂੰ ਵੋਟ ਨਹੀਂ ਪਾਉਣੀ। ਆ ਕਿਸਾਨ ਕਹਿੰਦਾ ਖੜ ਗਏ, ਆ ਕਿਸਾਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਤੁਹਾਡੇ ਸਾਹਮਣੇ ਆ ਦੇਖ ਲਿਓ, ਆ ਹੋ ਗਈਆਂ ਜ਼ਮਾਨਤਾਂ ਜ਼ਬਤ ਉਹਨਾਂ ਦੀਆਂ, ਇੱਕ ਨਹੀਂ ਜਿੱਤਿਆ। ਫੇਰ ਉਹਨੇ ਕਹੀ ਗੱਲ ਵੀ ਮੈਂ ਚਾਹੁੰਦਾ ਤੁਸੀਂ ਮੇਰਾ ਸਾਥ ਦਿਓ, ਅਸੀਂ ਪੰਥ ਦੇ ਏਕਾ ਕਰਾਈਏ। ਮੈਂ ਉਹਨੂੰ ਇਹੀ ਕਿਹਾ ਸੀ, ਦੀਪ ਸਿਆਂ ਮੈਂ ਤੇਰੇ ਨਾਲ ਹੈ, ਪਰ ਮੇਰੀ ਇੱਕ ਗੱਲ ਹੈ, ਅਸੀਂ ਤਾਂ ਉਹਨਾਂ ਦਾ ਏਕਾ ਕਰਾਉਣਾ ਜਿਨ੍ਹਾਂ ਨੇ ਕਦੇ ਪੰਥ ਨੂੰ ਪਿੱਠ ਨਹੀਂ ਦਿੱਤੀ, ਜਿਨ੍ਹਾਂ ਨੇ ਪੰਥ ਦੇ ਨਾਲ ਗਦਾਰੀ ਨਹੀਂ ਕੀਤੀ, ਜਿਹੜੇ ਅਜੇ ਵੀ ਪੰਥ ਦਾ ਦਰਦ ਲਈ ਬੈਠੇ ਨੇ। ਜੇ ਤਾਂ ਉਹਨਾਂ ਨੂੰ ਇਕੱਠੇ ਕਰਨਾ ਤੇਰੇ ਨਾਲ, ਉਹ ਕਹਿੰਦਾ ਉਹੀ ਗੱਲ ਹੋਊਗੀ। ਉਹਨਾਂ ਨੇ ਫਿਰ ਦੋ ਚਾਰ ਨਾਂ ਵੀ ਲਏ, ਉਹਨਾਂ ਵਿੱਚ ਇੱਕ ਨਾਂ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦਾ, ਉਹਨਾਂ ਨੇ ਉਹਨੂੰ ਵੀ ਕਿਹਾ, ਇੱਕ ਦੋ ਹੋਰ ਨਾਂ ਲਏ। ਮੈਂ ਕਿਹਾ ਸਹਿਮਤ ਹੈ। ਤੇ ਫਿਰ ਉਹਨੇ ਕਿਹਾ, ਮੈਂ ਕਿਹਾ ਵੀ ਕਈ ਕਹਿੰਦੇ, ਹੁਣ ਇਹ ਵੀ ਕਹਿੰਦਾ ਸਵਾਲ ਉੱਠਦਾ ਹੈ, ਮੈਨੂੰ ਕਹਿੰਦੇ ਨੇ ਵੀ ਇਹ ਮੋਨਾ ਘੋਨਾ ਪੰਥ ਦੀ ਗਵਾਹੀ ਕਰਦਾ ਹੈ। ਤੇ ਮੈਂ ਕਿਹਾ ਫਿਰ ਤੂੰ ਅੰਮ੍ਰਿਤ ਛਕ ਲਾ, ਇਹਨਾਂ ਦਾ ਜਵਾਬ ਦੇ ਦੇ ਭਾਈ। ਕਹਿੰਦਾ ਬਾਬਾ ਜੀ, ਮੇਰੀਆਂ ਇੱਕ ਦੋ ਫਿਲਮਾਂ ਰਹਿੰਦੀਆਂ ਨੇ। ਉਹਦੇ ਮਨ ਦਾ ਇਹ ਸੰਕਲਪ ਸੀ, ਕਹਿੰਦਾ ਮੈਂ ਅੰਮ੍ਰਿਤ ਛਕੂੰਗਾ, ਗੁਰੂ ਕਿਰਪਾ ਕਰੂਗਾ, ਆ ਮੈਨੂੰ ਆ ਫਿਲਮਾਂ ਬਣਾ ਲੈਣ ਦਿਓ ਦੋ ਕੁ, ਮੈਂ ਜ਼ਰੂਰ, ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਮੈਂ ਸਿੱਖੀ ਸਰੂਪ ਦੇ ਵਿੱਚ ਆਉਂਗਾ। ਇਹਨਾਂ ਚਿਰ ਖਾਲਸਾ ਜੀ, ਲੀਡਰ ਸਾਹਿਬਾਨੋ, ਜਿੰਨਾ ਚਿਰ ਅਸੀਂ ਉਹ ਸੋਚ ਨੂੰ ਬਰਕਰਾਰ ਨਹੀਂ ਕਰ ਲੈਂਦੇ, ਉਹ ਸੋਚ ਨੂੰ ਅਪਣਾ ਨਹੀਂ ਲੈਂਦੇ, ਫੇਰ ਖਾਲਸਾ ਰਾਜ, ਹਲੀਮੀ ਰਾਜ, ਬੇਗਮਪੁਰੇ ਦਾ ਰਾਜ ਕਿਤੇ ਨਹੀਂ ਗਿਆ, ਉਹ ਤੁਹਾਡੇ ਚਰਨਾਂ ਦੇ ਵਿੱਚ ਹੋਊਗਾ ਜਦੋਂ ਤੁਸੀਂ ਗੁਰੂ ਦੀ ਮਰਜ਼ਾਦਾ, ਗੁਰੂ ਦਾ ਸਿਧਾਂਤ ਕਾਇਮ ਕਰਤਾ। ਆਓ ਗੁਰੂ ਦੀ ਮਰਜ਼ਾਦਾ ਨੂੰ, ਗੁਰੂ ਦੇ ਸਿਧਾਂਤ ਨੂੰ ਕਾਇਮ ਕਰੀਏ, ਗੁਰੂ ਦੇ ਸਿਧਾਂਤ ਤੇ ਚੱਲੀਏ। ਗੁਰਮੁਖ ਪਿਆਰਿਓ, ਵੱਖੋ ਵੱਖਰੇ ਬੇਸ਼ੱਕ ਪਾਰਟੀਆਂ ਹੋਣ, ਬੇਸ਼ੱਕ ਧੜੇਬੰਦੀਆਂ ਹੋਣ, ਪਰ ਪੰਜਾਬ ਦੀ ਗੁਰੂ ਦੀ ਗੱਲ ਆਵੇ ਫਿਰ ਇੱਕ ਹੋ ਜਾਇਆ ਕਰੋ। ਇਹ Deep Sidhu ਦਾ ਸੁਪਨਾ ਸੀਗਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹਨੇ ਜ਼ੋਰ ਲਾਉਣਾ ਲਾ ਲਵੇ, ਪੰਜਾਬ ਦੇ ਜਿਹੜੀ ਆ ਬੌਂਦਲੀ ਫਿਰਦੀ ਆ ਲੀਡਰਸ਼ਿਪ, ਦੋ ਹਜ਼ਾਰ ਸਤਾਈ ਦੇ ਵਿੱਚ ਪੰਥਕ ਸਰਕਾਰ ਬਣੂਗੀ, ਪੰਥਕ ਸਰਕਾਰ ਬਣੂਗੀ। ਇਹ Deep Sidhu ਦਾ ਸੁ- ਸੁਪਨਾ ਸੀ। ਤੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਅਕਾਲ ਤਖਤ ਸਾਹਿਬ ਦੇ ਉੱਤੇ ਅਸੀਂ ਜਥੇਦਾਰ ਲੈ ਕੇ ਆਉਣਾ, ਉਹਨੂੰ ਬਾਹਰ ਕਢਾਉਣਾ, ਉੱਥੇ ਬਿਠਾਉਣਾ ਸੀ। ਇਹ ਉਦੋਂ ਹੀ ਸੰਭਵ ਆ ਜਦੋਂ ਤੁਹਾਡੇ ਵਿੱਚ ਰਾਜ ਬਿਨਾਂ ਨਾ ਧਰਮ ਚੱਲੇ ਹੈ, ਧਰਮ ਬਿਨਾਂ ਸਭ ਡਰੇ ਬਲੇ ਹੈ। ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਓਨਾ ਚਿਰ ਗੱਲ ਨਹੀਂ ਬਣਨੀ ਹੈਗੀ। ਖਾਲਸਾ ਜੀ, ਮੈਂ ਲੀਡਰ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀਆਂ ਕਰਦਾ ਕਿ ਆਪਦੀ ਹਉਮੈ ਨੂੰ ਤਿਆਗ ਕੇ ਜਿਸ ਦੇ ਹਿਸਾਬ ਨਾਲ ਜਿਹਦਾ ਜਿਹਦਾ ਕੱਦ ਹੈ, ਉਹ ਹਿਸਾਬ ਨਾਲ ਇਕੱਠੇ ਹੋ ਕੇ ਆਪੋ ਆਪਣੇ ਅਹੁਦੇ ਲੈ ਲਓ ਤੇ ਖਾਲਸਾ ਰਾਜ ਜਿਹੜਾ ਹਲੀਮੀ ਰਾਜ ਆ, ਉਹਨੂੰ ਕਾਇਮ ਕਰ ਲਓ, ਨਹੀਂ ਤੁਹਾਨੂੰ ਲਾਹਨਤਾਂ ਪੈਣੀਆਂ ਨੇ ਜਿਵੇਂ ਬਾਦਲ ਕਿਆਂ ਨੂੰ ਪੈਂਦੀਆਂ। ਤੁਸੀਂ ਇੰਨੇ ਚਿਰ ਦੇ ਵਿੱਚ ਇੱਕ ਉਹਨੂੰ ਢਾਹ ਨਹੀਂ ਸਕੇ, ਉਹਨੂੰ ਤੁਸੀਂ ਦੱਬ ਨਹੀਂ ਸਕੇ, ਅੱਜ ਵੀ ਤੁਹਾਡੇ ਉੱਤੇ ਭਾਰੂ ਆ। ਆਓ ਤੇ ਮੈਂ ਜਥੇਦਾਰ ਸਾਹਿਬਾਨਾਂ ਨੂੰ ਬੇਨਤੀ ਕਰਨਾ, ਇੱਕ ਮਿੰਟ ਭਾਈ ਸਾਹਿਬ, ਜਿਹੜੇ ਹੁਣੇ ਬੋਲ ਕੇ ਗਏ ਸੀ, ਚਲੋ ਉਹਨਾਂ ਨੂੰ ਅਹੁਦੇ ਤੋਂ ਫਾਰਗ ਕਰਤਾ। ਜਿਹੜੇ ਮੌਜੂਦਾ ਅਕਾਲ ਤਖਤ ਸਾਹਿਬ ਦੇ ਰਘਬੀਰ ਸਿੰਘ ਜੀ ਨੇ, ਰੌਲਾ ਪਾਉਂਦੇ ਫਿਰਦੇ ਨੇ ਵੀ ਮੈਨੂੰ ਖਤਰਾ ਹੋ ਗਿਆ। ਮੈਂ ਕਹਿਣਾ ਚਾਹੁੰਦਾ ਜਥੇਦਾਰ ਜੀ, ਤੁਹਾਨੂੰ ਵੀ ਲਾਹੁਣਗੇ, ਇਹ ਗੱਲ ਚੇਤੇ ਰੱਖ ਲਿਓ, ਪਰ ਜਾਂਦੇ ਜਾਂਦੇ ਪੰਥ ਦੇ ਉੱਤੇ ਇੱਕ ਪਰਉਪਕਾਰ ਕਰ ਦਿਓ, ਬਾਦਲ ਕਿਆਂ ਨੂੰ ਪੰਥ ਦੇ ਵਿੱਚੋਂ ਸੇਕ ਕੇ ਜਾਓ।
ਤੁਹਾਡਾ ਕੁਛ ਨਹੀਂ ਵਿਗਾੜ ਸਕਦੇ, ਕੋਈ ਲੱਤਾਂ ਹੀ ਤੋੜ ਸਕਦੇ। ਸੇਕ ਦਿਓ ਇਹਨਾਂ ਨੂੰ। ਤੁਹਾਡੇ ਕੋਲ ਹੁਣ ਅਹੁਦਾ ਹੈ, ਤੁਸੀਂ ਅਹੁਦੇ ਤੇ ਕਾਇਮ ਹੋ ਸਕਦਾ ਹੱਥ ਨੂੰ ਉਹਨੂੰ ਬੇਰੰਗ ਘਰੇ ਤੋਰ ਦੇਣਾ। ਤੇ ਦੂਸਰੀ ਗੱਲ, ਤੇ ਉਹਨਾਂ ਉੱਤੇ ਜਿੱਥੇ ਪੰਥ ਦੇ ਵਿੱਚੋਂ ਸੇਕਣਾ ਵੀਹ ਵੀਹ ਸਾਲ, ਪੰਦਰਾਂ ਪੰਦਰਾਂ ਸਾਲ ਸਾਰੇ ਦਾਗੀ ਬਾਗੀ ਜਿਹਨੇ ਲੀਡਰ ਨੇ, ਉਹਨਾਂ ਉੱਤੇ ਪਾਬੰਦੀਆਂ ਲਾ ਦਿਓ ਕਿ ਤੁਸੀਂ ਵੀਹ ਵੀਹ ਸਾਲ ਤੁਹਾਡਾ ਪਰਿਵਾਰ ਨਾ ਤੁਹਾਡੇ ਰਿਸ਼ਤੇਦਾਰ ਚੋਣ ਨਹੀਂ ਲੜ ਸਕਦੇ। ਆਹ ਇੰਨਾ ਕੁ ਜਥੇਦਾਰ ਸਾਹਿਬ ਕੰਮ ਕਰ ਦਿਓ, ਆਹ ਪੰਥ ਤੁਹਾਡਾ ਸਦਾ ਰਿਣੀ ਰਹੇਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਓ ਉਸ ਮਹਾਨ ਯੋਧੇ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਪਰਿਵਾਰ ਨੂੰ, ਤਾਂ ਕਿ ਸਾਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਨੂੰ ਪਿਆ ਪੰਥ ਨੂੰ, ਇਹਦੀ ਘਾਟ ਹਮੇਸ਼ਾ ਪੰਥ ਨੂੰ ਰੜਕਦੀ ਰਹੂਗੀ। ਉਹਦੀ ਨਿੱਗਰ ਸੋਚ ਨੂੰ, ਉਹਦੀ ਚੜ੍ਹਦੀ ਕਲਾ ਦੀ ਸੋਚ ਨੂੰ ਸਦਾ ਸਲਾਮ ਹੈ। ਅਸੀਂ ਸਦਾ ਹੀ ਉਹਨਾਂ ਨੂੰ ਆਪਦੇ ਹਿਰਦੇ ਦੇ ਵਿੱਚ ਵਸਾ ਕੇ ਰੱਖਾਂਗੇ। ਤੇ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਇਲੈਕਸ਼ਨ ਨਹੀਂ ਲੜਨੀ, ਨਾ ਐਮਐਲਏ ਦੀ, ਨਾ ਐਮਪੀ ਦੀ, ਨਾ ਮੈਂ ਆਹ ਇਲੈਕਸ਼ਨਾਂ ਜਿਹੜੀਆਂ ਹੁਣ ਸ਼੍ਰੋਮਣੀ ਕਮੇਟੀ ਦੇ, ਮੈਂ ਆਪਾਂ ਨਹੀਂ, ਸਿਰਫ ਇਸ ਤਰ੍ਹਾਂ ਪੰਥ ਦੀ ਸੇਵਾ ਕਰਨੀ ਹੈ ਤੇ ਏਕਤਾ ਦੀ ਗੱਲ ਕਰਨੀ ਹੈ। ਸਾਰਿਆਂ ਨੂੰ ਇਕੱਠੇ ਕਰਾਂਗੇ। ਜਿਹੜਾ ਏਕਤਾ ਦੇ ਵਿੱਚ ਰੋੜਾ ਬਣੂਗਾ, ਉਹ ਸਾਰਿਆਂ ਦੇ ਵਿੱਚ ਉਹਦਾ ਪਾਜ ਵੀ ਖੋਲਾਂਗੇ। ਫਿਰ ਇਹ ਦੇਖ ਲਿਓ ਹੁਣ ਜਿਹੜਾ ਹੁਣ ਰੇੜਾ ਰੋੜਾ ਬਣੂਗਾ। ਇਸ ਕਰਕੇ ਏਕਤਾ ਕਰੋ, ਏਕਤਾ ਦੇ ਨਾਲ ਬਰਕਤ ਹੈ। ਗੁਰੂ ਸਾਹਿਬ ਸਾਡੇ ਉੱਤੇ ਕਿਰਪਾ ਕਰਨਗੇ, ਖਾਲਸਾ ਰਾਜ ਛੇਤੀ ਹੀ ਹੋਂਦ ਵਿੱਚ ਆਊਗਾ ਤੇ ਗੁਰੂ ਦੀ ਮਿਹਰ ਹੋਵੇਗੀ ਜਦੋਂ ਸਾਡੇ ਵਿੱਚ ਏਕਤਾ ਹੋਊਗੀ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੀਆਂ ਸਿੱਖ ਸੰਗਤਾਂ ਦਾ, ਲੀਡਰ ਸਾਹਿਬਾਨ ਦਾ, ਜਿਹੜਾ ਇੱਥੋਂ ਦਾ ਟਰਸਟ ਬਣਿਆ ਹੈ ਬਾਈ Deep sidhu ਦੇ ਨਾਮ ਤੇ, ਉਹਨਾਂ ਦਾ, ਮਨਦੀਪ ਸਿੱਧੂ ਦਾ, ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦਾ, ਜਿਨ੍ਹਾਂ ਨੇ ਦਰਸ਼ਨ ਦਿੱਤੇ, ਆਪ ਰੱਬ ਵਰਗੀਆਂ ਸੰਗਤ ਦਰਸ਼ਨ ਕਰਾਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, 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 ਜਿੰਦਾਬਾਦ।